ਮੇਰੇ ਦਸ ਕਿੱਲੇ ਖੇਤ ਦਾ ਮੈਂ ਖੇਤੀ ਕਰ ਰਿਹਾ, ਜਿਹਦੇ ਵਿੱਚੋਂ ਮੇਰੇ ਕੋਲ ਪੰਜ ਕਿੱਲੇ ਠੇਕੇ ਤੇ ਸਨ ਤੇ ਪੰਜ ਮੇਰੀ ਆਪਣੀ ਸੀ। ਦਸੇ ਦੀ ਦਸੇ ਮੈਂ ਦੁਬਾਰੇ ਤਿੰਨ ਵਾਰੀ ਜੀਰੀ ਉੱਥੇ ਲਗਾ ਬੈਠਾ ਸੀ ਇਹਨਾਂ ਦਿਨਾਂ ਦੇ ਵਿੱਚ। ਤੇ ਸਾਨੂੰ ਕੋਈ ਇਹਦਾ ਜਿਵੇਂ ਕਹਿੰਦੇ ਸੀ ਵੀ ਅਸੀਂ ਮਰੀ ਦਾ ਤੁਹਾਨੂੰ ਦੇਵਾਂਗੇ, ਮੈਨੂੰ ਦਸਾਂ ਕਿੱਲਿਆਂ ਦੇ ਵਿੱਚੋਂ ਦਸ ਰੁਪਈਏ ਨਹੀਂ ਦਿੱਤੇ ਗਏ। ਤੇ ਪ੍ਰਸ਼ਾਸਨ ਨੂੰ ਅਸੀਂ ਹਰ ਵਾਰੀ ਇੱਥੇ ਆਉਂਦੇ ਆ, ਜਦੋਂ ਆ ਪਾਣੀ ਚੜ੍ਹ ਜਾਣਾ ਇਹਨਾਂ ਨੇ ਆ ਜਾਣਾ। ਕਦੀ ਕਾਂਗਰਸ ਪਾਰਟੀ ਆ ਜਾਏਗੀ, ਕਦੀ ਅਕਾਲੀਏ ਆ ਜਾਣਗੇ, ਭਾਜਪਾ ਵਾਲੇ ਆ ਜਾਣਗੇ ਤੇ ਆਪ ਵਾਲੇ। ਇਹ ਸਾਨੂੰ ਇੱਥੇ ਇਕੱਠੇ ਕਰਕੇ ਬੇਵਕੂਫਾਂ ਵਾਂਗੂ ਤੇ ਫੋਟੋਆਂ ਖਿਚਾ ਕੇ ਤੇ ਚਲੇ ਜਾਂਦੇ ਆ। ਹੁਣ ਅਸੀਂ ਜ਼ੋਰ ਲਾ ਲਿਆ, ਐਪਲੀਕੇਸ਼ਨਾਂ ਵੀ ਦਿੱਤੀਆਂ, ਮਤੇ ਵੀ ਪਾ ਪਾ ਕੇ ਅਸੀਂ ਦਿੱਤੇ ਨੇ। ਇਹਦੀ ਪਟਾਈ ਦਾ ਸਰ ਕੋਈ ਸਾਧਨ ਨਹੀਂ ਹੋ ਰਿਹਾ। ਤਰਾਨਵੇਂ ਤੋਂ ਬਾਅਦ ਇੱਥੇ ਕੋਈ ਆ ਕੇ ਮਸ਼ੀਨ ਖੜੀ ਹੋਈ ਨਹੀਂ ਸਾਡੇ ਏਰੀਏ 'ਚ। ਤੇ ਅਸੀਂ ਹਰ ਵਾਰੀ ਚਲੋ ਭੁਗਤਦੇ ਹਾਂ, ਕਰੀਏ ਕੀ, ਸਾਡਾ ਜ਼ੋਰ ਹੀ ਹੈ ਨਹੀਂ ਹੁਣ ਕੋ ਅੱਗੇ।
ਕਸੂਰ ਕੀ ਕਿਹਦਾ ਮੰਨਦੇ?
ਕਸੂਰ ਅਸੀਂ ਹੁਣ ਗਵਰਨਮੈਂਟ ਦਾ ਹੀ ਕਸੂਰ, ਪ੍ਰਸ਼ਾਸਨ ਹੀ ਹੈ ਜੀ ਜ਼ਿੰਮੇਵਾਰ, ਗਵਰਨਮੈਂਟ ਜ਼ਿੰਮੇਵਾਰ ਹੈ ਇਹਦੀ।
ਖਤਰਾ ਤਾਂ ਹੁਣ ਫੇਰ ਮੰਡਰਾ ਰਿਹਾ ਹੈਗਾ।
ਮੈਂ ਸਰ ਮੈਂ ਚਲੋ ਤੁਹਾਨੂੰ ਦਿਖਾ ਕੇ ਲਿਆਉਣਾ, ਮੈਂ ਕਿੱਲਾ ਦੁਬਾਰੇ ਲਾ ਵੀ ਬੈਠਾ ਵਾਂ ਪਿਛਲੇ ਮੀਂਹ ਦੇ ਵਿੱਚ ਇਹਦੇ ਪਾਣੀ ਦੇ ਮਾਰਨ ਕਰਕੇ। ਅੱਜ ਵੀ ਮੌਜੂਦ ਆ ਉੱਥੇ, ਬਈਏ ਵੀ ਦੱਸ ਸਕਦੇ ਆ ਵੀ ਆਹ ਖੱਤਾ ਅਸੀਂ ਦੁਬਾਰੇ ਲਾਇਆ।
ਫਿਰ ਕਾਫੀ ਨੁਕਸਾਨ ਹੁੰਦਾ ਕਿਉਂ ਦੁਬਾਰੇ ਲੇਬਰ ਦਾ?
ਮੈਂ ਕਹਿੰਦਾ ਜੀ ਹੁਣ ਪਹਿਲਾਂ ਮੈਂ ਸਾਢੇ ਪੰਜ ਹਜ਼ਾਰ ਦਿੱਤਾ ਉਹਨਾਂ ਨੂੰ, ਸਾਢੇ ਚਾਰ ਹਜ਼ਾਰ, ਸਾਢੇ ਚਾਰ ਹਜ਼ਾਰ ਉਹਨੂੰ ਦੁਬਾਰੇ ਦਿੱਤਾ, ਨੌ ਹਜ਼ਾਰ 'ਚ ਮੈਨੂੰ ਕਿੱਲਾ ਪੈ ਗਿਆ। ਤੇ ਜਿੱਦਣ ਸਾਰੀ ਮਰ ਜਾਏਗੀ ਤੇ ਦੇਖ ਲਓ ਕੀ ਕੋਈ ਦੁਬਾਰੇ ਲੇਬਰ ਦੇ ਲੂਗਾ।
ਇਹ ਤੁਸੀਂ ਇਕੱਲੇ ਹੋ, ਹੋਰਾਂ ਦਾ ਵੀ ਬਹੁਤ।
ਤੇ ਹਜੇ ਤਾਂ ਮੇਰਾ ਇਹਨਾਂ ਇਕੱਲੇ ਦਾ ਨੁਕਸਾਨ ਹੋਇਆ, ਤੇ ਜਿਹੜੇ ਮੇਰੇ ਵੀਰ ਭਾਈ ਇੱਧਰ ਦਸ ਦਸ ਫੁੱਟ ਪਾਣੀ ਚੜ ਜਾਂਦਾ ਤੁੰਗਾਂ ਵਾਲੀ ਸਾਈਡ, ਤੇ ਪ੍ਰਸ਼ਾਸਨ ਨੂੰ ਕੋਈ ਪਰਵਾਹ ਹੀ ਨਹੀਂ ਸਾਡੀ। ਅਸੀਂ ਇਕੱਠੇ ਹੋ ਕੇ ਰੌਲਾ ਪਾ ਕੇ ਘਰਾਂ ਨੂੰ ਚਲੇ ਜਾਂਦੇ ਆ, ਕੋਈ ਸੁਣਦਾ ਹੀ ਨਹੀਂ ਹੈਗਾ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਦੇ ਵਿੱਚੋਂ ਇੱਕ ਪਹਿਲੇ ਨੰਬਰ ਤੇ ਤਾਂ ਦਰਖਤ ਚੁਕਾਏ ਜਾਣ, ਉਹ ਚੁਕਾ ਕੇ ਜਿਹੜੇ ਇਹਦੇ ਮਿੱਟੀ ਦੇ ਦੜੇ ਬਣੇ ਨੇ ਉਹਨਾਂ ਨੂੰ ਸਾਫ਼ ਕੀਤਾ ਜਾਵੇ, ਉਹਨੂੰ ਚੁਕਾਇਆ ਜਾਵੇ ਵਿੱਚੋਂ।
ਜਿਹੜੇ ਪੁਲ ਦੇ ਮੂਹਰੇ ਦੜੇ।
ਹਾਂਜੀ,
ਇੱਕ ਪੁਲ ਸਾਡਾ ਨੀਵਾਂ ਜੀ ਬਹੁਤ ਜ਼ਿਆਦਾ,
ਇੱਕ ਇਹ ਸਾਡਾ ਪੁਲ ਵੀ ਬਹੁਤ ਨੀਵਾਂ ਹੈ, ਇਹ ਉੱਚਾ ਹੋ ਜੇ ਤਾਂ ਪਾਣੀ ਹੋਰ ਵੀ ਤੇਜ਼ ਲੰਘ ਸਕਦਾ।
ਠੀਕ।
ਤੇ ਬਾਕੀ ਸਰ ਅੱਗੇ ਜਾ ਕੇ ਦੇਖੋ ਦੜੇ ਬਹੁਤ ਨੇ ਵੀ ਪਹਾੜ ਬਣੇ ਪਏ ਨੇ ਵਿੱਚ ਇਹਦੇ, ਉਹ ਪਾਣੀਆਂ ਨੂੰ ਪਿੱਛੇ ਡਾਬ ਲਾ ਕੇ ਖੇਤਾਂ 'ਚ ਵੜ ਦਿੰਦੇ ਆ।
ਦੇਖੋ ਜੀ, ਸਾਡੇ ਇੱਥੇ ਅਸੀਂ ਤੁੰਗਾ ਜਿਹੜਾ ਹਸਨਪੁਰ ਦਾ ਇਹ ਪੁਲ ਆ, ਇਹ ਚੋਏ ਦੇ ਸਰਹੰਦ ਚੋ ਦੇ ਅਸੀਂ ਪੁਲ ਤੇ ਖੜ੍ਹੇ ਹਾਂ। ਇੱਥੇ ਪਹਿਲੀ ਬਰਸਾਤ ਹੁਣ ਪ੍ਰੀ ਮੌਨਸੂਨ ਦੀ ਹੋਈ ਆ, ਇਹ ਪਹਿਲੀ ਬਾਰਿਸ਼ ਦੇ ਵਿੱਚ ਹੀ ਇਹ ਪੁਲ ਸਾਰੇ ਖੁੱਲ੍ਹ ਗਏ, ਜਿਹੜੇ ਹਿਸਾਬ ਓਵਰਫਲੋ ਇਹ ਪਹਿਲੀ ਬਾਰਿਸ਼ 'ਚ ਹੋ ਗਿਆ। ਇਹਦੇ ਵਿੱਚ ਹਜ਼ਾਰਾਂ ਹੀ ਦਰਖਤ ਗਿਰਿਆ ਪਿਆ ਸਰਹੰਦ ਚੋ ਦੇ ਵਿੱਚ। ਇਹਦੀ ਕੋਈ ਸਫਾਈ ਨਹੀਂ ਕਰ ਰਿਹਾ ਪ੍ਰਸ਼ਾਸਨ। ਪਿਛਲੇ ਲੰਮੇ ਸਮੇਂ ਤੋਂ ਵੀ ਤੇਤੀ ਸਾਲ ਹੋ ਗਏ ਇਹਦੀ ਸਫਾਈ ਹੋਈ ਨੂੰ, ਸੰਨ ਤਰਾਨਵੇਂ ਦੇ ਵਿੱਚ ਸਫਾਈ ਹੋਈ ਤੀ, ਉਦੋਂ ਬਾਅਦ ਮੁੜ ਕੇ ਕਿਸੇ ਵੀ ਸਰਕਾਰ ਨੇ ਕੋਈ ਇਹਦੀ ਸਫਾਈ ਨਹੀਂ ਕਰਾਈ। ਹਰੇਕ ਵਾਰ ਜਦੋਂ ਵੀ ਸਾਡੀਆਂ ਫਸਲਾਂ ਮਰ ਜਾਂਦੀਆਂ ਨੇ ਫਿਰ ਮੁਆਵਜ਼ੇ ਦੇਣ ਜ਼ਰੂਰ ਆ ਜਾਂਦੇ ਨੇ, ਕਿਸੇ ਨੂੰ ਦੇਤਾ, ਕਿਸੇ ਕੋਈ ਰਹਿ ਗਿਆ, ਬਾਕੀ ਮਾੜਾ ਮੋਟਾ। ਜੇ ਉਹੀ ਪੈਸਾ ਇਹ ਫੰਡਾਂ ਦਾ ਇਹਨੂੰ ਪਟਾਇਆ ਜਾਵੇ, ਇਹਦੇ ਦਰਖਤ ਚੁਕਾਏ ਜਾਣ, ਸਫਾਈ ਕੀਤੀ ਜਾਵੇ, ਬੇਲਾਦ ਕਢਾਏ ਜਾਵੇ, ਤਾਂ ਬਹੁਤ ਜਿਵੇਂ ਕਿਸਾਨਾਂ ਦਾ ਇੱਥੋਂ ਜਿਹੜਾ ਨੁਕਸਾਨ ਆ ਉਹ ਬਚ ਸਕਦਾ।
ਕਿੰਨੇ ਪਿੰਡਾਂ ਨੂੰ ਇਹ ਜਿਹੜਾ ਚੋਆ ਮਾਰ ਕਰਦਾ ਆ?
ਇਹ ਸਾਡੇ ਘੱਟੋ ਘੱਟ ਜੀ ਦਰਜਨ ਪਿੰਡ ਨੇ ਇਹ, ਜਿਹੜੇ ਇੱਥੋਂ ਲੈ ਕੇ ਸਮਝ ਲਓ ਸਰਹੰਦ ਚੋਂ ਇਹ ਜਿੱਥੋਂ ਚੱਲਦਾ ਸੈਫਨ ਤੋਂ ਘੋੜੇ ਪੁਲ ਤੋਂ ਲੈ ਕੇ ਅੱਗੇ ਕੌਲ, ਢਿੰਗੀ ਦਾ ਹੁੰਦਾ ਹੋਇਆ, ਤੁੰਗਾ, ਸੀਟਾਂ ਵਾਲਾ, ਅਚਲ, ਹਸਨਪੁਰ ਜਿੰਨੇ ਪਿੰਡ ਪੈਂਦੇ ਨੇ ਆਲੇ ਦੁਆਲੇ ਸਾਰਿਆਂ ਦਾ ਰਕਬਾ ਇਹ ਬਹੁਤ ਜ਼ਿਆਦਾ ਏਰੀਏ ਦੇ ਵਿੱਚ ਮਾਰ ਲੈਂਦਾ। ਬਿਲਕੁਲ ਨਹੀਂ ਜੀ, ਉਹ ਰਿਕਾਰਡ ਦਿਖਾ ਦੇਣ ਜੀ ਕਦੋਂ ਸਫਾਈ ਹੋਈ ਆ, ਕਿਸੇ ਰਿਕਾਰਡ ਵਿੱਚ ਦੱਸਣ ਵੀ ਕਦੋਂ ਸਫਾਈ ਹੋਈ ਆ। ਇੱਕੇ ਸਾਡੇ ਮੋਹਲ ਗੁਆਰਾ ਜਿਹੜਾ ਡਰੇਨ ਪੈਂਦੀ ਆ, ਅਜੇ ਉਹਦੀ ਤਾਂ ਇੱਕਾ ਦੁੱਕਾ ਵਾਰੀ ਸਫਾਈ ਮਾੜੀ ਮੋਟੀ ਹੋ ਜਾਂਦੀ ਆ, ਇਹਦੀ ਤਾਂ ਕਦੇ ਸਰਹੰਦ ਚੋਂ ਤਾਂ ਹੋਈ ਓ ਨਹੀਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਸਰਕਾਰ ਤੋਂ, ਵੀ ਇਹਦੀ ਸਫਾਈ ਕੀਤੀ ਜਾਵੇ, ਨਹੀਂ ਐਤਕੀ ਫਸਲਾਂ ਸਾਡੀਆਂ ਫੇਰ ਬਰਬਾਦ ਨੇ। ਵੀ ਕੁਛ ਨਾ ਕੋਈ ਕਮ ਸੇ ਕਮ ਇਹਦੇ ਦਰਖਤ ਤਾਂ ਆ ਕੇ ਕੋਈ ਆ ਕੇ ਅਫਸਰ ਦੇਖੇ ਆ ਕੇ ਕਿੰਨੇ ਕਿੰਨੇ ਦਰਖਤ ਇਹਦੇ ਵਿੱਚ ਪਏ ਨੇ।
ਕਿੰਨਾ ਕੁ ਨੁਕਸਾਨ ਹੋਇਆ ਸੀ ਪਹਿਲਾਂ ਜਦੋਂ ਪਾਣੀ ਆਇਆ?
ਪਹਿਲਾਂ ਸਾਡਾ ਬਹੁਤ ਹਜ਼ਾਰਾਂ ਏਕੜ ਦਾ ਇੱਥੇ ਰਕਬਾ ਸੀ ਜਿਹੜਾ ਖਤਮ ਹੋ ਗਿਆ ਸੀ ਜੀ। ਇੱਕ ਵਾਰੀ ਨਹੀਂ ਹੋਇਆ ਜੀ ਸਾਡਾ, ਪੰਜ ਸੱਤ ਵਾਰੀ ਸਾਡਾ ਜਿੰਨੇ ਵੀ ਹਰੇਕ ਵਾਰੀ ਆਉਂਦਾ ਹੜ੍ਹ, ਇਹ ਆਲੇ ਦੁਆਲਾ ਏਰੀਆ ਸਾਰੇ ਪਿੰਡਾਂ ਦਾ, ਜਿਵੇਂ ਅਚਲ ਦਾ, ਹਸਨਪੁਰ ਦਾ, ਤੁੰਗਾਂ ਦਾ, ਚੱਠੇ, ਸਾਧੋ ਹੇੜੀ, ਲੱਦਾ ਹੇੜੀ, ਸੀਟਾ, ਸਾਰੇ ਜਿੰਨੇ ਸਾਰਾ ਰਕਬਾ ਆਲੇ ਦੁਆਲੇ ਦੋਨੇ ਪਾਸੇ ਨੂੰ ਇਹ ਪੰਜ ਪੰਜ ਚਾਰ ਚਾਰ ਕਿਲੋਮੀਟਰ ਦੇ ਏਰੀਏ ਸਾਰਾ ਲੈ ਜਾਂਦਾ।
ਸਮੱਸਿਆ ਤਾਂ ਜੀ ਸਾਨੂੰ ਹਰੇਕ ਸਾਲ ਹੀ ਆਉਂਦੀ ਆ, ਇਹ ਕਿਹੜਾ ਕੋਈ ਪਹਿਲੀ ਵਾਰ ਨਹੀਂ ਆਈ ਹੈਗੀ। ਹਰੇਕ ਸਾਲ ਥੋੜਾ ਜਿਹਾ ਮੀਂਹ ਪੈਂਦਾ ਜਦੀ ਚੋਆ ਓਵਰਫਲੋ ਹੋ ਜਾਂਦਾ ਜੀ। ਪਿਛਲੀ ਵਾਰੀ ਵੀ ਸਾਡੀ ਫਸਲ ਮਰੀ ਆ ਉਰੇ ਸਾਰੀ, ਤੇ ਐਤਕੀ ਫੇਰ ਆ ਉਹ ਦੇਖ ਲਓ ਖੇਤਾਂ ਦੇ ਵਿੱਚ ਪਾਣੀ ਵੜਿਆ ਫਿਰਦਾ, ਫੇਰ ਥੋੜਾ ਜਿਹਾ ਮੀਂਹ ਪਿਆ ਤੀ ਜੀ ਹਜੇ। ਤੇ ਸਫਾਈ ਤਾਂ ਇਹਦੀ ਹੋਈ ਨਹੀਂ ਜੀ, ਤੀਹ ਤੇਤੀ ਸਾਲ ਪਹਿਲਾਂ ਸਫਾਈ ਹੋਈ ਤੀ ਜੀ ਇਹਦੀ, ਉੱਨੀ ਸੌ ਤਰਾਨਵੇਂ ਚ ਇਹਦੀ ਸਫਾਈ ਹੋਈ ਤੀ ਜੀ, ਉਦੋਂ ਬਾਅਦ ਕੋਈ ਇਹਦੀ ਸਫਾਈ ਨਹੀਂ ਹੋਈ ਹੈਗੀ। ਦਰਖਤ ਗਿਰੇ ਪਏ ਨੇ, ਬੰਦ ਹੋਇਆ ਪਿਆ ਸਾਰਾ।
ਮੌਸਮ ਵਿਭਾਗ ਨੇ ਤਾਂ ਅਲਰਟ ਕੀਤਾ ਕਿ ਹਜੇ ਆਉਣ ਵਾਲੇ ਦਿਨਾਂ 'ਚ ਬਾਰਿਸ਼ ਭਾਰੀ
ਅਵਰੇ ਤਾਂ ਹੁਣ ਸਰਕਾਰਾਂ ਨੂੰ ਚਾਹੀਦਾ ਜੀ, ਅਸੀਂ ਤਾਂ ਕੀ ਅਸੀਂ ਤਾਂ ਰੋਸ ਇਹ ਕਰ ਸਕਦੇ ਹਾਂ, ਸਰਕਾਰਾਂ ਨੂੰ ਚਾਹੀਦਾ ਇਹਦੀ ਸਫਾਈ ਕਰਾਈ ਜਾਵੇ ਜੀ।
ਡਰੇਨ ਵਿਭਾਗ ਕਹਿੰਦਾ ਅਸੀਂ ਸਫਾਈ ਕਰਾ ਦੇ।
ਬਿਲਕੁਲ ਨਹੀਂ ਕਰਾਈ ਜੀ, ਕਿਤੇ ਦਿਖਾ ਦੇਣ ਜੀ, ਰਿਕਾਰਡ ਦਿਖਾ ਦੇਣ ਕਿਤੇ ਵੀ ਸਫਾਈ ਹੋਈ ਵੀ ਇਹਦੀ। ਉੱਨੀ ਸੌ ਤਰਾਨਵੇਂ ਦੀ ਹੋਈ ਵੀ ਆ, ਉਸ ਤੋਂ ਬਾਅਦ ਕੋਈ ਸਫਾਈ ਨਹੀਂ ਹੋਈ।
ਇਹ 'ਚ ਕੀ ਨਾਲ ਕੀ ਕੀ ਆ ਰਿਹਾ, ਪਾਣੀ ਦੇ ਨਾਲ ਕੀ ਕੀ ਆ ਰਿਹਾ?
ਪਾਣੀ ਦੇ ਨਾਲ ਗੰਦੀ ਬੂਟੀ ਆ ਰਹੀ ਹੈ ਜੀ, ਦਰਖਤ, ਕੰਡੇ ਕੁੰਡੇ, ਬੇਲਾਂ, ਬਹੁਤ ਕੁਛ ਆ ਰਿਹਾ ਜੀ।
ਜਿਹੜੇ ਆਪਣੇ ਬੋਰ ਨੇ ਜੀ ਖੇਤਾਂ ਵਾਲੇ, ਉਹਨਾਂ 'ਚ ਤਕਰੀਬਨ ਸਾਰਿਆਂ 'ਚ ਪਾਣੀ ਪੈ ਗਿਆ ਜੀ ਇਹ ਗੰਦਾ। ਉਹਨਾਂ 'ਚ ਹੁਣ ਜਦੋਂ ਤੁਸੀਂ ਪਾਣੀ ਦਾ ਮੋਟਰ ਚੱਲੂ, ਤੁਸੀਂ ਪਾਣੀ ਪੀ ਕੇ ਦੇਖੋ, ਉਹਦੇ 'ਚੋਂ ਸਮੈਲ ਆਉਂਦੀ ਹੈ ਜੀ ਗੰਦੀ। ਉਹ ਅੱਧੇ ਤੋਂ ਜ਼ਿਆਦਾ ਬੋਰ ਤਕਰੀਬਨ ਖੜ ਚੁੱਕੇ ਨੇ ਜੀ, ਸਾਨੂੰ ਹੁਣ ਨਵੇਂ ਬੋਰ ਕਰਾਉਣੇ ਪੈ ਗਏ ਜੀ ਇਸ ਇਸ ਚੀਜ਼ ਪਿੱਛੇ।
ਅੱਛਾ।
ਹੁਣ ਪ੍ਰਸ਼ਾਸਨ ਇਸ ਚੀਜ਼ ਤੇ ਕੋਈ ਗੌਰ ਨਹੀਂ ਕਰ ਰਿਹਾ ਜੀ। ਐਂਡ ਤੇ ਆ ਕੇ ਜਦੋਂ ਸਾਡੀਆਂ ਫਸਲਾਂ ਮਰ ਜਾਂਦੀਆਂ ਨੇ, ਫੇਰ ਆ ਕੇ ਬਥੇਰਾ ਕਹਿ ਦਿੰਦੇ ਨੇ ਜੀ ਪਹਿਲਾਂ ਨਹੀਂ ਤੁਸੀਂ ਦੱਸਿਆ। ਹੁਣ ਜਦੋਂ ਅਸੀਂ ਪਹਿਲਾਂ ਕਹਿ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ, ਕੋਈ ਸੁਣ ਨਹੀਂ ਰਹੀ ਸਾਡੀ।
ਅਸੀਂ ਫੋਰੈਸਟ ਵਿਭਾਗ ਕੋਲੇ ਗਏ ਤੇ ਜੀ, ਅਸੀਂ ਉਹਨਾਂ ਨੂੰ ਕਿਹਾ ਜੀ ਦਰਖਤ ਆਪਦੇ ਚੱਕ ਲਓ। ਉਹ ਡਰੇਨ ਵਿਭਾਗ ਵਾਲਿਆਂ ਦੇ ਸਿੱਟੀ ਜਾਂਦੇ ਨੇ, ਕਹਿੰਦੇ ਜੀ ਉਹ ਚੱਕਣਗੇ। ਡਰੇਨ ਵਿਭਾਗ ਵਾਲੇ ਕਹਿੰਦੇ ਜੀ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ।
ਜੇ ਕੋਈ ਦਰਖਤ ਵੱਢ ਜਾਂ ਦਰਖਤ ਤੁਸੀਂ ਇੱਥੋਂ ਵਿੱਚੋਂ ਚੱਕ ਲੈਣ, ਫਿਰ ਪਰਚਾ ਦਰਜ।
ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਹ ਸਾਡੇ ਤੇ ਪਰਚਾ ਕਰ ਦਿੰਦੇ ਨੇ। ਸਾਨੂੰ ਕਹਿੰਦੇ ਤੁਸੀਂ ਆਪਣੇ ਆਪ ਬਾਹਰ ਕੱਢ ਦਿਓ, ਪਰ ਅਸੀਂ ਆਪਣੇ ਆਪ ਬਾਹਰ ਕੱਢ ਨਹੀਂ ਸਕਦੇ ਜੀ, ਕਿਉਂਕਿ ਫਿਰ ਸਾਡੇ ਤੇ ਪਰਚਾ ਕਰਦੇ ਨੇ।
ਪਿਛਲੇ ਸਾਲ ਵੀ ਨੁਕਸਾਨ ਹੋਇਆ ਫਸਲਾਂ ਦਾ ਜਦੋਂ ਭਾਰੀ ਬਾਰਿਸ਼ ਆਈ?
ਹਾਂ ਜੀ, ਬਹੁਤ ਨੁਕਸਾਨ ਹੋਇਆ ਜੀ, ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਜੀ ਬਹੁਤ।
ਕਿੰਨੇ ਪਿੰਡਾਂ ਤੱਕ ਮਾਰ ਕਰਦਾ ਹੈ
ਇਹ ਜੀ? ਆ ਲਵੇ ਛਿੰਟਾ ਵਾਲਾ, ਤੁੰਗਾ, ਹਸਨਪੁਰ ਤੇ ਅਲੀਪੁਰ, ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਸਾਰੇ ਬਾਹਰ ਨਿਕਲ ਜਾਂਦਾ ਚੋਆ ਇੱਥੋਂ।
ਹੁਣ ਤੁਹਾਡੀ ਕੀ ਮੰਗ ਹੈ ਜੀ ਲਾਸਟ?
ਹੁਣ ਸਾਡੀ ਮੰਗ ਹੈ ਜੀ, ਜਿਹੜੇ ਦਰਖਤ ਨੇ ਮੌਕੇ ਤੇ ਹੁਣ ਇਹ ਬਾਹਰ ਕੱਢੇ ਜਾਣ, ਬਹੁਤ ਜ਼ਿਆਦਾ ਦਰਖਤ ਵਿੱਚ ਪਿਆ ਹੈਗਾ, ਤੇ ਸਫਾਈ ਜੇ ਕਰ ਸਕਦੇ ਨੇ ਤਾਂ ਹੁਣ ਕਰ ਦੇਣ, ਕਿਉਂਕਿ ਹੁਣ ਫੇਰ ਮੌਸਮ ਦਾ ਬਾਰਿਸ਼ ਦਾ ਟਾਈਮ ਸ਼ੁਰੂ ਹੋ ਗਿਆ। ਛੋਟੀਆਂ ਮਸ਼ੀਨਾਂ ਇੱਥੇ ਕੰਮ ਨਹੀਂ ਕਰਦੀਆਂ ਜੀ, ਵੱਡੀ ਮਸ਼ੀਨ ਦਾ ਕੰਮ ਹੈ ਜੀ ਇਹ।
ਇਹ ਸਮੱਸਿਆ ਤਾਂ ਜੀ ਬਹੁਤ ਜ਼ਿਆਦਾ ਪੁਰਾਣੀ ਆ। ਉੱਨੀ ਸੌ ਤਰਾਨਵੇਂ ਤੋਂ ਬਾਅਦ ਜਿਹੜਾ ਇਹ ਚੋਆ, ਸਰਹੰਦ ਚੋਆ, ਇਹਦੀ ਕਦੇ ਵੀ ਸਫਾਈ ਨਹੀਂ ਹੋਈ। ਇੱਕ ਨਾਲ ਸਾਡੇ ਮੋਹਲਗੋਰਾ ਡਰੇਨ ਆਉਂਦਾ, ਇਹ ਦੋਨੇ ਆ ਕੇ ਉਰੇ ਇਕੱਠੇ ਹੁੰਦੇ ਆ ਸਾਡੇ ਪਿੰਡਾਂ ਕੇ, ਇਹ ਦੋਨੇ ਇਕੱਠੇ ਹੁੰਦੇ ਆ, ਬਹੁਤ ਭਾਰੀ ਵੱਡੇ ਪੱਧਰ 'ਤੇ ਨੁਕਸਾਨ ਹੁੰਦਾ। ਇਸ ਵਾਰ ਤਾਂ ਉਹ ਮੋਹਲਗੋਰਾ ਡਰੇਨ ਦੀ ਵੀ ਸਫਾਈ ਨਹੀਂ ਹੋਈ। ਇਹ ਲੋਕਾਂ ਦੀ ਮੰਗ ਬਿਲਕੁਲ ਜਾਇਜ਼ ਆ। ਅਸੀਂ ਵੀ ਐਮ ਐਲ ਏ ਸਾਹਿਬ ਦੇ ਧਿਆਨ ਵਿੱਚ ਲਿਆਂਦਾ, ਉਹ ਜਲਦੀ ਉਹ ਕਹਿੰਦੇ ਨੇ ਵੀ ਅਸੀਂ ਮਸ਼ੀਨ ਸਰਕਾਰੀ ਲਵਾ ਕੇ ਜਲਦੀ ਸਫਾਈ ਕਰਾਵਾਂਗੇ। ਐਮ ਐਲ ਏ ਸਾਹਿਬ ਨਾਲ ਮੇਰੀ ਗੱਲ ਹੋਈ ਆ, ਐਸ ਡੀ ਸਾਹਿਬ ਨਾਲ ਵੀ ਗੱਲ ਹੋਈ ਆ। ਐਸ ਡੀ ਸਾਹਿਬ ਕਹਿੰਦੇ ਵੀ ਇਹਦੀ ਸਰਹੰਦ ਚੋਅ ਦੀ ਸਫਾਈ ਅੱਗੇ ਹੁੰਦੀ ਰਹੀ ਆ, ਲੇਕਿਨ ਕਾਗਜ਼ਾਂ 'ਚ ਹੁੰਦੀ ਰਹੀ ਹੋਊਗੀ, ਕਦੇ ਨਹੀਂ ਹੋਈ ਇਹ। ਸਾਡੀ ਮੇਰੀ ਸੁਰਤ 'ਚ ਉੱਨੀ ਸੌ ਤਰਾਨਵੇਂ 'ਚ ਮੈਂ ਉਸ ਟਾਈਮ ਵੀ ਮੇਰੀ ਚੌਦਾਂ ਪੰਦਰਾਂ ਸਾਲ ਦੀ ਉਮਰ ਸੀ, ਉਸ ਟਾਈਮ ਤੋਂ ਬਾਅਦ ਮੈਂ ਕਦੇ ਉਰੇ ਸਫਾਈ ਹੁੰਦੀ ਨਹੀਂ ਦੇਖੀ।